ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀਗੀ, ਉਹ ਮੈਂ ਤੇ ਸਰਦਾਰ ਅਵਤਾਰ ਸਿੰਘ ਜੀ ਸਕੱਤਰ ਹੁੰਦੇ ਸੀ ਚੰਡੀਗੜ੍ਹ ਤੋਂ।
ਹੂੰ ਹੂੰ ਤੁਸੀਂ ਵੀ ਬਤੌਰ ਸਕੱਤਰ?
ਹਾਂ, ਅਸੀਂ ਦੋਏ ਹੀ।
ਜੀ।
ਅਸੀਂ ਸ਼ਾਮ ਨੂੰ ਗਵਰਨਰ ਹਾਊਸ 'ਚ ਦੇ ਕੇ ਆਏ ਸੀਗੇ।
ਗਵਰਨਰ ਹਾਊਸ ਚੰਡੀਗੜ੍ਹ।
ਹਾਂਜੀ।
ਹੂੰ ਹੂੰ ਕਿਹੜੇ ਸਾਲ ਦੀ ਗੱਲ ਹੈ?
ਤੇ ਉਹ ਵੀ ਇਹ ਉਸ ਵੇਲੇ ਸ਼ਾਇਦ 12
ਜਦੋਂ 12 ਚ ਰੌਲਾ ਪਿਆ, ਫਾਂਸੀ ਦੀ ਤਰੀਕ ਮੁਕਰਰ ਹੁੰਦੀ ਹੈ।
ਸ਼ਾਇਦ ਉਹਨਾਂ ਦਿਨਾਂ ਦੀ ਗੱਲ ਆ, ਮੈਨੂੰ ਤਰੀਕ ਐਕਚੁਅਲ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਵੀ ਸ਼ਾਮ ਦਾ ਟਾਈਮ ਸੀ।
ਉਸ ਤੋਂ ਬਾਅਦ। ਉਸ ਤੋਂ ਬਾਅਦ ਹੂੰ ਹੂੰ
ਅਸੀਂ ਦੋਵੇਂ ਜਣੇ 4 ਕੁ ਵਜੇ ਉਹ ਉੱਥੇ ਦੇ ਕੇ ਆਏ ਸੀਗੇ, ਉਹਦਾ ਨੰਬਰ ਲਵਾ ਕੇ ਆਏ ਸੀ।
ਹੂੰ ਹੂੰ ਜਮ੍ਹਾਂ ਕਰਵਾਈ, ਰਸੀਦ ਵਗੈਰਾ ਲਿਆ ਹਨਾ, ਨੰਬਰ ਲਿਆ।
ਹਾਂਜੀ। ਸੋ ਉਹ ਮੰਨ ਲਓ ਵੀ ਥੋੜ੍ਹੇ ਦਿਨਾਂ ਬਾਅਦ ਹੀ ਪਤਾ ਲੱਗਿਆ ਵੀ ਉਹ ਮਤਲਬ ਵੀ ਸਾਡੀ ਪ੍ਰਵਾਨ ਕਰ ਲਈ ਗਈ ਆ। ਉਹ ਅੱਗੇ ਚਲੇ ਗਈ ਜਦੋਂ ਮਤਲਬ ਕਿ ਗ੍ਰਹਿ ਮੰਤਰਾਲੇ ਨੇ, ਕਿਉਂਕਿ ਉਹ ਇਹ ਮਤਲਬ ਪ੍ਰਵਾਨ, ਹਾਂਜੀ, ਰਾਸ਼ਟਰਪਤੀ ਨੂੰ ਮਿਲੇ ਵੀ ਆ, ਪ੍ਰਣਬ ਮੁਖਰਜੀ ਨੂੰ ਵੀ ਮਿਲੇ ਆ ਇਸ ਮਸਲੇ ਤੇ, ਮੈਂ ਵੀ ਨਾਲ ਗਿਆ ਸੀਗਾ।
ਪ੍ਰਵਾਨ ਗਵਰਨਰ ਤੋਂ ਅੱਗੇ ਹੀ ਜਾਂਦੀ ਹੈ, ਗ੍ਰਹਿ ਮੰਤਰਾਲੇ ਭੇਜੀ ਤਾਂ ਉਹ ਰਾਸ਼ਟਰਪਤੀ ਨੂੰ ਸੀ ਸ਼ਾਇਦ। ਹੂੰ ਹੂੰ ਤੁਸੀਂ ਆਪ ਐਸਜੀਪੀਸੀ ਦੇ ਚੀਫ ਜਦੋਂ ਪ੍ਰਧਾਨ ਸੀ।
ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਵੀ ਰਾਸ਼ਟਰਪਤੀ ਨੂੰ ਮਿਲੇ ਸਨ, ਮੈਂ ਵੀ ਉਸ ਵਫਦ 'ਚ ਸੀਗਾ।
ਜੀ ਜੀ, ਓਕੇ ਜੀ।
ਸੋ ਕੋਸ਼ਿਸ਼ਾਂ ਹਮੇਸ਼ਾ ਰਹੀਆਂ ਨੇ, ਪਰ ਇਹਦੇ ਵਿੱਚ ਕਾਨੂੰਨੀ ਪੱਖ ਵੀ ਬੜਾ ਵੱਡਾ ਆ।
ਹੂੰ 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 ਹੂੰ
ਸੋ ਜਿਹੜੀ ਚੀਜ਼ ਜਿਹੜੀ ਪੋਲੀਟੀਕਲੀ ਆ, ਉਹ ਆਪਣੀ ਕਰਨੀ ਚਾਹੀਦੀ ਆ, ਕਿਉਂਕਿ ਅੱਜ ਕਿਉਂਕਿ ਜਿਹੜਾ ਜਵਾਬ ਦਾਅਵਾ ਦਾਇਰ ਕਰਨਾ ਆ, ਉਹ ਤੇ ਕੇਂਦਰ ਸਰਕਾਰ ਦੇ ਜਿਹੜੇ ਵਕੀਲਾਂ ਨੇ, ਸਰਕਾਰੀ ਵਕੀਲਾਂ ਨੇ ਤਿਆਰ ਕਰਨਾ।
ਹੂੰ ਹੂੰ
ਪਰ ਫਿਰ ਵੀ ਆਪਾਂ ਇਸ ਮਸਲੇ ਲਈ ਦਿੱਲੀ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਦਿੱਲੀ ਦੇ ਮੰਤਰੀ ਨੇ ਜਿਹੜੇ ਆਪਣੇ ਮਨਜਿੰਦਰ ਸਿੰਘ ਸਿਰਸਾ ਜੀ, ਉਹਨਾਂ ਨੂੰ ਵੀ ਪਾਇਆ ਜਾ ਸਕਦਾ, ਉਹਨਾਂ ਨੂੰ ਨਾਲ ਲੈ ਕੇ, ਕਿਉਂਕਿ ਇਹ ਬੜਾ ਅਹਿਮ ਮਸਲਾ ਆ।
ਹੂੰ ਸਿੱਖ ਮੰਤਰੀ ਜੀ, ਇਹ ਤਾਂ ਹਰਿਆਣਾ ਕਮੇਟੀ ਵੀ ਐਡਜਸਟਮੈਂਟ ਜੀ।
ਸੋ ਇਹਦੇ ਲਈ ਸਾਨੂੰ ਹੁਣ ਇੱਕ ਵਾਰ, ਕਿਉਂਕਿ ਜੇ ਇੱਕ ਵਾਰੀ ਜਦੋਂ ਫੈਸਲਾ ਆ ਗਿਆ ਹੁਣ ਸੁਪਰੀਮ ਕੋਰਟ ਤੋਂ, ਫਿਰ ਉਸ ਤੋਂ ਬਾਅਦ ਕੋਈ ਰੌਲਾ ਰੱਪਾ ਪਾਉਣ ਦਾ ਫਾਇਦਾ ਨਹੀਂ ਹੋਣਾ।
ਹੂੰ ਹੂੰ ਜੋ ਯਤਨ ਕਰਨੇ ਨੇ 15 ਤੱਕ।
ਤੇ 15 ਤਰੀਕ ਤੋਂ ਪਹਿਲਾਂ ਪਹਿਲਾਂ ਕਰ ਲੈਣੇ ਚਾਹੀਦੇ ਆ, ਤਾਂ ਕਿ ਜਿਹੜੇ ਸਿੱਖ ਕੌਮ ਆ, ਉਹ ਫਿਰ ਬਾਅਦ ਵਿੱਚ ਜਿਹੜਾ ਉਹਦਾ ਰੋਸ ਆ, ਉਹਦਾ ਸਾਹਮਣਾ ਫਿਰ ਸਾਰੀ ਕੌਮ ਨੂੰ ਕਰਨਾ ਪੈਣਾ।
ਹੂੰ ਹੂੰ।
ਸੋ ਇਸ ਲਈ ਪਹਿਲਾਂ ਸਾਨੂੰ ਇਹਦੇ ਬਾਰੇ ਪ੍ਰਬੰਧ ਕਰਨੇ ਚਾਹੀਦੇ ਆ।